ਜਿਹੜਾ ਡੈਰੀ ਲੋਨ ਹੈ, ਆਪਾਂ ਉਹਦੀ ਗੱਲ ਕਰਨ ਜਾ ਰਹੇ ਹਾਂ। ਆਪਾਂ ਗੱਲ ਕਰ ਰਹੇ ਸੀ ਡੈਰੀ ਲੋਨ ਦੀ। ਕੋਈ ਵੀ ਇੱਕ ਵਿਅਕਤੀ ਜਾਂ ਕਿਸਾਨਾਂ ਦਾ ਸਮੂਹ ਜੋ ਕਿ ਦੁੱਧ ਉਤਪਾਦਕ ਸਭਾ ਦਾ, ਕਈ ਵਾਰੀ ਜਿਹੜੇ ਸਾਡੇ ਕਸਟਮਰ ਨੇ ਉਹ ਸਾਡੇ ਕੋਲ ਆਉਂਦੇ ਆ ਬੈਂਕਾਂ ਦੇ ਵਿੱਚ, ਬ੍ਰਾਂਚਾਂ ਦੇ ਵਿੱਚ, ਉਹ ਕਨਫਿਊਜ਼ ਹੋ ਜਾਂਦੇ ਆ, ਕਿਉਂਕਿ ਜਦੋਂ ਵੀ ਕਿਸੇ ਉਹ ਲੋਨ ਕਰ ਦਿੰਦੇ ਆ, ਪਰ ਲੋਨ ਤਾਂ ਤੁਹਾਡਾ ਦੋ ਘੰਟੇ 'ਚ ਕਰ ਦੇਣਗੇ, ਪਰ ਜਿਹੜਾ ਮੁੜ ਕੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਲੋਨ ਕਦੋਂ ਖਤਮ ਹੋਊਗਾ। ਉਹਨਾਂ ਦਾ ਲੈ ਲਿਆ, ਉਹਦਾ ਵਿਆਜ ਅੱਜੇ ਹੀ ਤੁਸੀਂ ਲਾ ਕੇ ਤੁਹਾਨੂੰ ਦੇ ਦੇਣਾ। ਜਿਹੜੇ ਕਹਿੰਦੇ ਨੇ ਅੱਜ ਜੇ ਤੈਂ ਪੰਜ ਲੱਖ ਰੁਪਇਆ ਡੈਰੀ ਲੋਨ ਦਾ ਲੈ ਲਿਆ, ਬੈਂਕ।
ਨੂੰ ਫਾਇਦਾ ਕੀ ਹੁੰਦਾ? ਇੱਕ ਤਾਂ ਸਾਨੂੰ ਚੀਜ਼ਾਂ ਦਾ ਪਤਾ ਲੱਗ ਜਾਂਦਾ ਕਿੱਦਾਂ ਕੰਮ ਕਰਨਾ। ਦੂਜੀ ਗੱਲ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇੱਕ ਮਿਲੂਗਾ ਤੇ ਉਹ ਸਰਟੀਫਿਕੇਟ ਤੁਸੀਂ ਕਿੱਥੇ ਵੀ, ਜੇ ਅੱਗੇ ਤੁਸੀਂ ਕੁਝ ਵੀ ਪ੍ਰੋਸੈਸ ਕਰਾਉਣਾ ਹੈਗਾ ਅੱਗੇ ਆਪਦੇ ਲੋਨ ਦੇ ਲਈ, ਵੀ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਨਾਲ ਜੁੜੋ, ਉੱਥੇ ਆ ਕੇ ਆਪਣਾ ਨਾਮ ਰਜਿਸਟਰ ਕਰਾਓ ਤੇ ਪੰਜ ਦਿਨ ਦੀ ਟ੍ਰੇਨਿੰਗ ਲਓ, ਆਪਣਾ ਖੇਤੀ ਆਮਦਨ ਵਿੱਚ ਵਾਧਾ ਕਰ ਸਕਦੀਆਂ ਨੇ। ਸਾਡੇ ਕੋਲ ਬਹੁਤ ਵਧੀਆ ਇੱਦਾਂ ਦੇ ਸੈਲਫ ਹੈਲਪ ਗਰੁੱਪ ਹੈਗੇ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਜਿਹੜੇ ਸਾਡੇ ਮੇਲੇ ਲੱਗਦੇ ਆ, ਉਹਨਾਂ ਮੇਲਿਆਂ ਦੇ ਵਿੱਚ ਵੀ ਅਸੀਂ ਸਟਾਲ ਵੀ ਉਹਨਾਂ ਨੂੰ ਲੈ ਕੇ ਦਿੰਦੇ ਆ ਤਾਂ ਕਿ ਜਿਹੜੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਚਾਹੇ ਉਹ ਬਿਮਾਰੀ ਨੂੰ ਲੈ ਕੇ ਆਏ, ਚਾਹੇ ਉਹ ਨਦੀਨਾਂ ਨੂੰ, ਕਿਸਾਨਾਂ ਦਾ ਰਾਬਤਾ ਕਾਇਮ ਕਰ ਸਕਦਾ ਤਾਂ ਕਿ ਉਹਦੀ ਜਿਹੜੀ ਕੋਈ ਪ੍ਰੋਬਲਮ ਹੈਗੀ ਆ, ਉਹਦਾ ਨਾਲ ਦੀ ਨਾਲ ਨਿਪਟਾਰਾ ਕੀਤਾ। ਵੱਲੋਂ ਸਿਫਾਰਿਸ਼ ਕਿਸਮਾਂ ਨੇ, ਅਸੀਂ ਉਹਨਾਂ ਦਾ ਬੀ ਵੀ ਕਿਸਾਨ ਵੀਰਾਂ ਨੂੰ ਮੁਹੱਈਆ। ਆਪਣਾ ਕਣਕ, ਝੋਨਾ, ਮੱਕੀ, ਬਰਸੀਮ, ਸਰੋਂ ਅਸੀਂ ਆਪਣਾ ਸੀਡ ਪ੍ਰੋਡਿਊਸ ਕਰਕੇ ਉਹਨੂੰ ਸੜਾਣੇ ਜਾਣਾ ਦੂਰ ਆ, ਪਰ ਆਹ ਸਾਡਾ ਸਮਰਾਲਾ ਪਿਆ ਹੈਗਾ ਇੱਥੋਂ ਦਸ ਬਾਰਾਂ ਕਿਲੋਮੀਟਰ ਦੂਰ ਦੇ ਵਿੱਚ। ਉੱਥੋਂ ਤੁਸੀਂ ਆ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਵਿਗਿਆਨ ਕੇਂਦਰ ਉਹਨਾਂ ਕੰਮਾਂ ਦੇ ਵਿੱਚ ਵੀ ਆਪਣਾ ਯੋਗਦਾਨ ਦੇ ਰਿਹਾ ਵਾ, ਚਾਹੇ ਉਹ ਟ੍ਰੇਨਿੰਗ ਦੀ ਗੱਲ ਕਰੇ, ਚਾਹੇ ਸੀਡਰ ਲੈ ਕੇ ਜਿੰਨੀਆਂ ਵੀ ਮਸ਼ੀਨਾਂ, ਰੋਟਾਵੇਟਰ ਹੋ ਗਿਆ, ਸਾਰੀਆਂ ਮਸ਼ੀਨਾਂ ਕ੍ਰਿਸ਼ੀ ਵਿਗਿਆਨ ਕੇਂਦਰ ਕਿਸਾਨਾਂ ਨੇ ਅਸੀਂ ਇਹ ਵਾਲੀਆਂ ਮਸ਼ੀਨਾਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਇਹ ਤੋਂ ਇਸ ਤੋਂ ਬਿਨਾਂ ਜੇ ਤੁਹਾਡਾ
ਜਿਸ ਤਰ੍ਹਾਂ ਕੇਵੀਕੇ ਕੇਂਦਰ ਵਾਲਿਆਂ ਨੇ ਆਪਾਂ ਨੂੰ ਦੱਸਿਆ ਵੀ ਤੁਹਾਡੇ ਲਾਇਆ ਹੋਇਆ ਹੈਗਾ ਤੇ ਸਾਰੇ ਡਿਪਾਰਟਮੈਂਟ ਤੁਹਾਨੂੰ ਆਪਣੀਆਂ ਵੱਖੋ ਵੱਖ ਸਕੀਮਾਂ ਨੇ ਦੱਸੇ ਜਾਣਗੇ। ਤੁਹਾਡੇ ਲੁਧਿਆਣਾ ਵੀ ਉਹ ਵੀ ਆਪਣੀਆਂ ਸਕੀਮਾਂ ਬਾਰੇ ਤੁਹਾਨੂੰ ਦੱਸਣਗੇ। ਸ਼੍ਰੀ ਸੰਦੀਪ ਕੁਮਾਰ ਜੀ, thank you.
ਇਹ 'ਚ ਪੰਜ ਲੱਖ ਤੱਕ ਵੀ ਹੈਗਾ। ਜੇ ਬੱਚੇ ਕਿਸੇ ਨੇ ਬਾਹਰ ਸਟੱਡੀ ਕਰਨ ਜਾਣਾ, ਉਹਦੇ ਵਾਸਤੇ ਵੀ ਲੋਨ ਹੈਗਾ।
ਉਹ ਇੱਕ ਬੜਾ, ਕਿਉਂਕਿ ਦੋਨੋਂ ਕੋਆਪਰੇਟਿਵ ਬੋਡੀਜ਼ ਹੋਣ ਕਰਕੇ ਸਾਡੇ ਸਾਰੇ ਸੁਸਾਇਟੀ ਸਾਡੀ ਜਿਹੜੀ ਪੇਮੈਂਟਸ ਹੈਗੀਆਂ ਸਾਡੇ ਕਿਸਾਨਾਂ ਨੂੰ ਵੰਡੀਆਂ ਜਾਂਦੀਆਂ।
ਉਹ ਦਾ ਸਿੱਧਾ ਉਹ ਬੈਂਕ ਨਾਲ ਹੁੰਦਾ ਤੇ ਅਸੀਂ ਜਿਹੜੇ ਵੀ ਸਾਡੀਆਂ ਦੁੱਧ ਪਾਉਂਦੇ ਆ, ਅਸੀਂ ਉਹਨਾਂ ਨੂੰ ਜਿਹੜੀਆਂ ਮਿਲਕਿੰਗ ਮਸ਼ੀਨਜ਼ ਹੈਗੀਆਂ, ਉਹ ਅਸੀਂ।
ਬ੍ਰਾਂਚ ਮੈਨੇਜਰ ਸਾਹਿਬਾਨ ਉਹਨਾਂ ਨੂੰ ਆਵਾਜ਼ ਸਟੇਜ ਤੇ ਲੈ ਕੇ ਆਉਣਗੇ। ਐਮਐਲਏ ਸਾਹਿਬ ਵੀ ਆਮ ਆਦਮੀ ਪਾਰਟੀ ਦੇ MLA ਸਾਹਿਬ ਨੇ, ਉਸ ਤਰ੍ਹਾਂ ਹੀ ਇਹਨਾਂ ਦੇ ਸਾਹਿਬਾਨ ਸਾਰੇ ਐਮਐਲਏ ਸਾਹਿਬ ਨੂੰ Welcome ਆਖਦੇ ਹੋਏ।
Wait, one more. Sir, please सामने।
ਪ੍ਰੋਪਰ ਇੱਕ ਬੈਂਕ ਹੈ ਜਿੱਥੋਂ ਤੁਸੀਂ ਸਾਰੇ ਕਰਜ਼ੇ ਲੈ ਸਕਦੇ ਹੋ, ਹਰ ਤਰ੍ਹਾਂ ਦੀ ਸਹੂਲਤ ਲੈ ਸਕਦੇ ਹੋ, ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਨੇ। ਜੀਐਮ ਸਾਹਿਬ ਹੁਣੇ ਤੁਹਾਡੇ ਤੋਂ ਪਹਿਲਾਂ ਸਰ ਦੱਸ ਰਹੇ ਸੀ ਵੀ ਇਹ ਤਾਂ ਆਪਣੇ ਪਿੰਡਾਂ ਦਾ ਹੀ ਮੁੰਡਾ ਬੈਠਾ ਹੈ, ਇਹ ਆਪਣੇ ਘਰ ਦੀ ਇੱਕ ਕੁੜੀ ਬੈਠੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਣੀ ਜਿਹੜੀ ਪਹਿਚਾਣ ਹੈ ਇਹਨਾਂ ਬੈਂਕਾਂ ਦੀ ਲੋਕਾਂ ਤੱਕ ਲੈ ਕੇ ਜਾਈਏ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਹਰ ਤਰ੍ਹਾਂ ਦਾ ਕਰਜ਼ਾ, ਹਰ ਤਰ੍ਹਾਂ ਦੀ ਡਿਪੋਜ਼ਿਟ ਫੈਸਿਲਿਟੀ ਇਹ।
सर, सर प्लीज सामने।
ਬਹੁਤ ਹੀ ਮੇਰੇ ਆਪਣੇ ਵੀਰ, ਭੈਣਾਂ, ਮਾਤਾਵਾਂ, ਬੱਚੇ ਤੇ ਹੋਰ ਵੱਖ-ਵੱਖ ਡਿਪਾਰਟਮੈਂਟ ਤੋਂ ਆਏ ਹੋਏ ਸ਼੍ਰੀ ਸੰਗਰਾਮ ਸਿੰਘ ਸੰਧੂ, ਸਾਡੇ Deputy Registrar, Cooperative Society Ludhiana, Shri Ranjit Singh, General Manager, Punjab State Cooperative Bank Limited, Chandigarh, Sarabjit Singh, G M Milkfed, Surjit Singh, G M Milkfed Ludhiana, ਸਾਡੇ ਲੁਧਿਆਣਾ ਕੋਆਪਰੇਟਿਵ ਬੈਂਕ ਦੇ ਡੀਸੀਸੀਬੀ ਦੇ ਡਾਇਰੈਕਟਰ ਸਾਹਿਬਾਨ, ਬਾਬਾ ਹਰੀਦਾਸ ਜੀ ਜਿਹੜੇ ਸਾਡੇ ਇੱਥੇ ਵਿਰਾਜਮਾਨ ਨੇ ਗੁਰਦੁਆਰਾ ਸਾਹਿਬ ਦੇ ਨਾਲ, ਮੈਂ ਸਮਝਦਾ ਕਿ ਉਹਨਾਂ ਦੀ ਉਹ ਕਿਰਪਾ ਹੈਗੀ ਹੈ ਕਿ ਮੈਂ ਇੱਥੇ ਮੰਚ ਤੇ ਖੜਾ ਹੈਗਾ ਤੇ ਏਡੀ ਵੱਡੀ ਬਖਸ਼ਿਸ਼ ਸਾਡੇ ਨਗਰ ਨੂੰ ਦਿੱਤੀ ਆ। ਮੈਂ ਐਸਡੀਐਮ ਲੁਧਿਆਣਾ ਈਸਟ ਰਿਹਾ, Joint Commissioner Municipal Corporation Ludhiana ਰਿਹਾ, ਡਿਪਟੀ ਡਾਇਰੈਕਟਰ ਲੋਕਲ ਗਵਰਨਮੈਂਟ ਲੁਧਿਆਣਾ ਰਿਹਾ ਜੀ।
सर सामने, सर सामने प्लीज। सर प्लीज सामने। हाँ सर सामने। Thank
ਸਾਹਿਬਾਨ ਦਵਿੰਦਰ ਸਿੰਘ ਜੀ ਆਈਏਐਸ, ਉਹਨਾਂ ਦਾ ਸਨਮਾਨ ਐਮਐਲਏ ਸਾਹਿਬ ਕਰ ਰਹੇ ਨੇ।
you. सर, सर सामने।
ਤਾਂ ਜਾਣੂ ਕਰਵਾਇਆ ਹੀ ਹੈ। ਉਹਦੇ ਬਾਰੇ 'ਚ ਮੈਂ ਕੋਈ ਬਹੁਤੀ ਡਿਟੇਲ 'ਚ ਨਾ ਜਾਵਾਂ, ਜਿਨ੍ਹਾਂ ਦੇ ਨਾਲ ਆਪਾਂ ਕਿਸਾਨ ਭਰਾ, ਇਹ ਤੋਂ ਬਿਨਾਂ ਨਾਨ ਐਗਰੀਕਲਚਰ ਜਿਹੜੇ।
ਕੈਂਪ ਲਗਾਇਆ ਗਿਆ ਹੈ।
ਇਸ ਤਰ੍ਹਾਂ ਹੈਗਾ ਜੀ, ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ, ਜਿਹੜੇ ਕਿ ਸਾਡੇ ਪੰਜਾਬ ਦੇ ਕੋਆਪਰੇਟਿਵ ਮਿਨਿਸਟਰ ਵੀ ਹਨ, ਇਸੇ ਤਰ੍ਹਾਂ ਸ਼੍ਰੀ B K Singh I A S, Special Chief Secretary to C M ਅਤੇ Special Chief Secretary Cooperation cum F C, ਉਹਨਾਂ ਦੀ ਯੋਗ ਅਗਵਾਈ ਹੇਠ ਪੰਜਾਬ ਕੋਆਪਰੇਟਿਵ ਡਿਪਾਰਟਮੈਂਟ ਜਿਹੜਾ ਹੈ ਉਹ ਤਰੱਕੀ ਦੀ ਰਾਹ ਤੇ ਬਹੁਤ ਸਮੇਂ ਤੋਂ ਚੱਲ ਰਿਹਾ ਹੈ, ਜਦੋਂ ਤੋਂ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ ਆਪਣੀ ਕਮਾਨ ਸੰਭਾਲੀ ਹੈ।
ਆਪਾਂ ਕਿਸੇ ਦੀ ਸਹਾਇਤਾ ਲੈ ਲੈਂਦੇ ਹਾਂ, ਉਹ ਬੰਦਾ ਸਾਡਾ ਏ ਟੀ ਐਮ ਦਾ ਕਾਰਡ ਰਿਪਲੇਸ ਕਰ ਦਿੰਦਾ, ਬਦਲ ਦਿੰਦਾ। ਉਹ ਤੁਹਾਡਾ ਕਾਰਡ ਆਪਣੇ ਕੋਲ ਰੱਖ ਲੈਂਦਾ ਤੇ ਆਪਣਾ ਕਾਰਡ ਤੁਹਾਨੂੰ ਫੜਾ ਦਿੰਦਾ।
ਤੇ ਇਸ ਲਹਿਰ ਦੇ ਤਹਿਤ ਅਸੀਂ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਲਿਮਟਿਡ ਚੰਡੀਗੜ੍ਹ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਗ੍ਰਾਹਕ ਜਾਗਰੂਕ ਜਿਹੜੀ ਯੋਜਨਾ ਸਕੀਮ ਲੈ ਕੇ ਆਏ ਹਾਂ, ਤਾਂ ਕਿ ਪੰਜਾਬ ਸਰਕਾਰ ਦੇ ਸਹਿਕਾਰਤਾ ਵਿਭਾਗ ਦੀਆਂ ਵੱਖ-ਵੱਖ ਸਕੀਮਾਂ ਨੇ ਜਿਹੜੀਆਂ, ਉਹਨਾਂ ਤੋਂ ਆਮ ਨਾਗਰਿਕਾਂ ਨੂੰ ਜਿਹੜਾ ਹੈਗਾ ਜਾਣੂ ਕਰਵਾਇਆ ਜਾ ਸਕੇ।
ਉਸ ਹਾਲਤ ਵਿੱਚ ਵੀ ਤੁਹਾਡੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਨੇ। ਜੋ ਤੁਸੀਂ ਆਪਣਾ ਖਾਤਾ ਖੋਲ੍ਹਿਆ ਹੋਇਆ ਬੈਂਕ ਦੇ ਵਿੱਚ, ਆਪਣਾ ਉੱਥੇ ਇੱਕ ਤੁਸੀਂ ਇੱਕ ਮੋਬਾਈਲ ਨੰਬਰ ਦਿੱਤਾ ਹੋਇਆ, ਉਸ ਮੋਬਾਈਲ ਨੰਬਰ 'ਤੇ ਐਸ ਐਮ ਐਸ ਜ਼ਰੂਰ ਲਗਵਾਓ। ਤੁਹਾਡੇ ਅਕਾਊਂਟ ਦੇ ਵਿੱਚੋਂ ਕਿਸੇ ਦੁਆਰਾ ਵੀ ਪੈਸਾ ਕਢਾਇਆ ਜਾਂਦਾ ਹੈ, ਤੁਹਾਡੇ ਬੈਂਕ ਦੇ ਵਿੱਚ ਤੁਹਾਡਾ ਜੋ ਮੋਬਾਈਲ ਹੈ ਉਹਦੇ ਉੱਤੇ ਇੱਕ ਐਸ ਐਮ ਐਸ ਆਉਂਦਾ ਹੈ ਕਿ ਤੁਹਾਡੇ ਅਕਾਊਂਟ 'ਚੋਂ ਪੈਸਾ ਨਿਕਲਿਆ, ਤਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਮਿਲਦੀ ਹੈ।
ਨਵੇਂ ਸਾਲ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਦੇ ਪੰਜ ਸੌ ਵੀਹ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਹੁਣੇ ਹੀ ਪਿਛਲੇ ਮੰਗਲਵਾਰ ਨੂੰ ਉਹਨਾਂ ਦੀ ਕਰ ਕਮਲਾਂ ਦੇ ਨਾਲ ਨਿਯੁਕਤੀ ਪੱਤਰ ਦਿੱਤੇ ਹਨ, ਤੇ ਉਹਨਾਂ ਦੇ ਆਉਣ ਦੇ ਨਾਲ ਪੰਜਾਬ ਕੋਆਪਰੇਟਿਵ ਡਿਪਾਰਟਮੈਂਟ ਨੂੰ ਹੋਰ ਜਿਹੜੀ ਹੈ ਅੱਛੀ ਅਗਵਾਈ ਮਿਲੇਗੀ, ਨਿਪੁੰਨਤਾ ਮਿਲੇਗੀ, ਕਿਉਂਕਿ ਸਟਾਫ ਦੀ ਸ਼ਾਰਟੇਜ ਕਰਨ ਕਾਰਨ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਹੈਗਾ ਉਹ ਸਹੀ ਤਰੀਕੇ ਦੇ ਨਾਲ ਇੰਪਲੀਮੈਂਟ ਨਹੀਂ ਹੋ ਰਹੀਆਂ ਸੀ।
ਉਹਦੇ ਨਾਲ ਕਿਸੇ ਕਿਸਮ ਦਾ ਫਰਾਡ ਤੋਂ ਬਚਣ ਦੇ ਲਈ ਆਪਣੇ ਮੋਬਾਈਲ ਦੇ ਉੱਤੇ ਐਸ ਐਮ ਐਸ ਜ਼ਰੂਰ ਲਗਵਾਓ। ਇਹਦੇ ਨਾਲ ਇਹ ਜੋ ਫੈਸਿਲਿਟੀਆਂ ਹੁੰਦੀਆਂ, ਇਹ ਇਹ ਕੰਮ ਦੀਆਂ ਤਾਂ ਬਹੁਤ ਹੁੰਦੀਆਂ ਏ ਟੀ ਐਮ ਵਗੈਰਾ, ਪਰ ਇਹਨਾਂ ਨੂੰ ਚੰਗੀ ਤਰ੍ਹਾਂ ਵਰਤਣ ਦੀ ਵੀ ਲੋੜ ਹੈ।
ਇਸ ਲੜੀ ਤਹਿਤ ਪਹਿਲਾਂ ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰਸ ਨੇ ਜਿਹੜੇ ਉਹ ਰੱਖੇ ਗਏ।
ਕਦੇ ਵੀ ਆਪਣਾ ਏ ਟੀ ਐਮ card, ਹੁਣ ਆਪਾਂ ਸੁਸਾਇਟੀਆਂ 'ਚ ਜਾਂਦੇ ਹਾਂ, ਕਈ ਵਾਰੀ ਆਪਾਂ ਦੇਖਦੇ ਹਾਂ ਕਿ ਕਿਸਾਨ ਭਰਾਵਾਂ ਨੇ ਆਪਣੇ ਸਾਰੇ ਏ ਟੀ ਐਮ ਕਾਰਡ ਸੈਂਟਰ ਦੇ ਦਿੱਤੇ ਹੁੰਦੇ ਆ, ਤਾਂ ਉਹ ਉਸ ਤਰ੍ਹਾਂ ਦੇਣ ਦੀ ਲੋੜ ਨਹੀਂ ਹੈ।
ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਹੈ ਕੋਆਪਰੇਟਿਵ ਡਿਪਾਰਟਮੈਂਟ ਹੈ ਤੇ ਪੰਜਾਬ ਸਟੇਟ ਕੋਆਪਰੇਟਿਵ ਬੈਂਕ, ਜਿਹਦਾ ਮੇਨ ਮਕਸਦ ਪੰਜਾਬ ਦੇ ਜਿਹੜੇ ਕਿਸਾਨ ਨੇ ਤੇ ਪੰਜਾਬ ਦੇ ਜਿਹੜੇ ਗਰੀਬ ਵਰਗ ਦੇ ਲੋਕ ਨੇ, ਉਹਨਾਂ ਨੂੰ ਉੱਪਰ ਚੱਕਣਾ।
ਆਪਣਾ ਏ ਟੀ ਐਮ ਕਾਰਡ ਆਪਣੇ ਕੋਲ ਰੱਖੋ, ਆਪਣਾ ਪਾਸਵਰਡ ਨਹੀਂ ਦੇਣਾ, ਆਪਣਾ ਏ ਟੀ ਐਮ ਕਾਰਡ ਨਹੀਂ ਦੇਣਾ। ਇਹਦੇ ਨਾਲ ਤੁਸੀਂ ਕਿਸੇ ਵੀ ਕਿਸਮ ਦੇ ਫਰਾਡ ਤੋਂ ਬਚ ਸਕਦੇ ਹੋ।
ਪੰਜਾਬ ਦਾ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਆ, ਉਹਦੇ ਵਿੱਚ ਜਿਹੜੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਆ, ਉਹਦਾ ਜਿਹੜਾ ਮੇਨ ਮਕਸਦ ਹੈਗਾ ਸੀ ਕਿ ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਾਰਟ ਟਰਮ ਜਿਹੜੇ ਹੈਗੇ ਆ ਲੋਨ ਦੇਣੇ ਨੇ ਫਸਲਾਂ ਵਾਸਤੇ।
ਦੂਸਰੀ ਗੱਲ ਜੋ ਪਹਿਲਾਂ ਬੁਲਾਰਿਆਂ ਨੇ ਦੱਸੀ ਹੈ ਕਿ ਬੈਂਕ ਦੇ ਵਿੱਚ ਭਰਤੀਆਂ ਹੋਈਆਂ, ਲਗਭਗ ਪੰਜ ਸੌ ਵੀਹ ਦੇ ਕਰੀਬ ਸੀ ਡੀ ਓ ਬੈਂਕ ਦੇ ਵਿੱਚ ਰੱਖੇ ਗਏ ਆ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਸਾਡੇ ਮਾਨਯੋਗ
ਤੁਹਾਨੂੰ ਪਤਾ ਕਿ ਹਾੜੀ ਸਾਉਣੀ ਦੀਆਂ ਦੋ ਫਸਲਾਂ ਨੇ।
ਐਮ ਡੀ ਪੰਜਾਬ ਰਾਜ ਸਹਿਕਾਰੀ ਬੈਂਕ ਸਰਦਾਰ ਦਵਿੰਦਰ ਸਿੰਘ ਜੀ ਨੇ ਉਹ ਨਿਯੁਕਤੀ ਪੱਤਰ ਕੁਝ ਦਿਨ ਪਹਿਲਾਂ ਜਾਰੀ ਕੀਤੇ।
ਪੰਜਾਬ ਸਰਕਾਰ ਕੋਆਪਰੇਟਿਵ ਬੈਂਕ ਵੱਲੋਂ ਹਾੜੀ ਤੇ ਸਾਉਣੀ ਦੀਆਂ ਫਸਲਾਂ ਵਿੱਚ ਕਿਸਾਨਾਂ ਨੂੰ ਜਿਹੜਾ ਸ਼ਾਰਟ ਟਰਮ ਲੋਨ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਨਾਲ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਦੇ ਨਾਲ ਜ਼ਰੂਰਤਾਂ ਨੇ, ਜਿੱਦਾਂ ਲੇਬਰ ਦੀ, ਬੀਜਾਂ ਦੀ, ਸਿੰਚਾਈ ਦੀ, ਹੋਰ ਦਵਾਈਆਂ ਦੀ ਜ਼ਰੂਰਤਾਂ ਨੇ, ਖਾਦਾਂ ਦੀਆਂ ਜ਼ਰੂਰਤਾਂ ਨੇ, ਉਹ ਉਸ ਲੋਨ ਦੇ ਨਾਲ ਪੂਰੀਆਂ ਹੁੰਦੀਆਂ ਨੇ, ਜਿਹੜਾ ਕਿ ਕਿਸਾਨ ਜਿਹੜੇ ਹੈਗੇ ਆ ਹਰ ਸਾਲ ਮੋੜ ਦਿੰਦੇ ਨੇ।
ਹੁਣ ਇਹਨਾਂ ਬੈਂਕਾਂ ਦੇ ਵਿੱਚ ਜੋ ਭਰਤੀ ਹੋਈ ਹੈ, ਸਹਿਕਾਰੀ ਬੈਂਕਾਂ 'ਚ ਭਰਤੀ ਹੋਈ ਹੈ, ਇਹ ਬੱਚੇ ਕੌਣ ਹੈ? ਕਿਆ ਇਹ ਅਸੀਂ ਕਿਤੇ ਬਾਹਰੋਂ ਲੈ ਕੇ ਆਉਂਦੇ ਹਾਂ? ਇਹ ਜੋ ਬੈਂਕ ਹੈ, ਇਹਦੇ ਨਾਲ ਅਗਰ ਤੁਸੀਂ ਜੁੜੇ ਹੋ ਤਾਂ ਤੁਹਾਡੇ ਬੱਚਿਆਂ ਨੂੰ ਇਸ ਬੈਂਕ ਦੇ ਵਿੱਚ ਰੋਜ਼ਗਾਰ ਵੀ ਮਿਲਿਆ। ਤੁਹਾਨੂੰ ਕਦੇ ਵੀ ਬੈਂਕ ਦੇ ਅੰਦਰ ਆ ਕੇ ਇਹ ਮਹਿਸੂਸ ਨਹੀਂ ਹੁੰਦਾ ਕਿ ਕਿ ਅਸੀਂ ਅਸੀਂ ਓਪਰੀ ਜਗ੍ਹਾ ਤੇ ਚਲੇ ਗਏ ਹਾਂ।
ਉਹਨਾਂ ਨੂੰ ਜਿੱਦਾਂ ਜਿੱਦਾਂ ਮੋੜਦੇ ਨੇ, ਨਾਲ ਨਾਲ ਉਹਨਾਂ ਨੂੰ ਤਿੰਨ ਪਰਸੈਂਟ ਜਿਹੜਾ ਹੈਗਾ ਪੰਜਾਬ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਅਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਤਿੰਨ ਪਰਸੈਂਟ ਇੰਟਰਸਟ ਸਬਵੈਂਸ਼ਨ ਵੀ ਮਿਲਦੀ ਹੈਗੀ ਆ, ਤੇ ਜਿਹੜਾ ਕਰਜ਼ਾ ਸਾਢੇ ਸੱਤ ਪਰਸੈਂਟ ਨੂੰ ਮਿਲਦਾ ਹੈਗਾ ਉਹ ਅਲਟੀਮੇਟਲੀ ਉਹਨਾਂ ਨੂੰ ਸਾਢੇ ਚਾਰ ਪਰਸੈਂਟ ਤੇ ਮਿਲ ਜਾਂਦਾ ਹੈ।
ਤੁਹਾਡੇ ਆਪਣੇ ਬੱਚੇ ਬੈਂਕ ਦੇ ਅੰਦਰ ਡਿਊਟੀ ਨਿਭਾ ਰਹੇ ਆ। ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਬੈਂਕ ਨਾਲ ਜੁੜਨਾ, ਆਪਣੀਆਂ ਅਮਾਨਤਾਂ ਇਸ ਬੈਂਕ 'ਚ ਰੱਖਣੀਆਂ, ਇਸ ਬੈਂਕ ਤੋਂ ਕਰਜ਼ਾ ਪ੍ਰਾਪਤ ਕਰਨਾ।
ਇਸੇ ਤਰ੍ਹਾਂ ਸਹਿਕਾਰਤਾ ਵਿਭਾਗ ਵੱਲੋਂ ਜਿਹੜੇ ਬੇਜ਼ਮੀਨੇ ਲੋਕ ਨੇ ਪਿੰਡਾਂ ਦੇ ਵਿੱਚ, ਆਪਾਂ ਨੂੰ ਪਤਾ ਪਿੰਡਾਂ ਦੀ ਜਿਹੜੀ ਬਣਤਰ ਆ ਉਹਦੇ ਵਿੱਚ ਬਹੁਤ ਸਾਰੇ ਕਿੱਤੇ ਕਿੱਤੇਕਾਰ ਲੋਕ ਨੇ ਜਿਹੜੇ ਆਪਣਾ ਆਪਣਾ ਕਿੱਤਾ ਕਰਦੇ ਨੇ, ਜਿੱਦਾਂ ਕੋਈ ਜਿਹੜਾ ਤਰਖਾਣ ਦਾ ਕੰਮ ਕਰਦਾ, ਕੋਈ ਲੁਹਾਰ ਕਰਦਾ, ਕੋਈ ਝਿਊਰ, ਕੋਈ ਨਾਈ, ਛਿੰਬਾ, ਕੋਈ ਖੱਡੀ ਬੁਣਨ ਦਾ ਕੰਮ ਕਰਦਾ।
ਧੰਨਵਾਦ, thank you. ਸਾਡੇ ਰਣਬੀਰ ਸਿੰਘ ਜੀ ਨੇ ਬਹੁਤ ਹੀ ਸਾਨੂੰ ਕੰਮ ਦੀਆਂ ਗੱਲਾਂ ਦੱਸੀਆਂ ਕਿ ਜਿਹੜਾ ਇਹ ਬੈਂਕ ਦਾ ਏ ਟੀ ਐਮ ਕਾਰਡ ਆ, ਉਹਦਾ ਪਿੰਨ ਨੰਬਰ ਆਪਾਂ ਕਿਸੇ ਨੂੰ ਨਹੀਂ ਦੱਸਣਾ ਤੇ ਨਾ ਹੀ ਓ ਟੀ ਪੀ ਦੱਸਣੀ ਹੈਗੀ ਆ।
ਇਹ ਸਾਰੇ ਦਸਤਕਾਰ ਜਿਹੜੇ ਹੈਗੇ ਨੇ ਇਹ ਸਾਰੇ ਪਿੰਡਾਂ 'ਚ ਵੱਸਦੇ ਨੇ ਸਾਰੇ ਪੰਜਾਬ ਦੇ ਵਿੱਚ, ਤੇ ਉਹਨਾਂ ਲਈ ਯੋਜਨਾ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੀ, ਉਹਦੇ ਵਿੱਚ ਨੌਨ ਜਿਹੜਾ ਹੈਗਾ ਜੀ ਐਗਰੀਕਲਚਰ ਜਿਹੜੇ ਲੋਕ ਨੇ ਉਹਨਾਂ ਵਾਸਤੇ ਵੀ ਕਰਜ਼ਾ ਮੁਹੱਈਆ ਕਰਵਾਇਆ ਜਾ ਰਿਹਾ।
ਇਹ ਵਾਰੀ ਆਪਾਂ ਭੁਲੇਖੇ ਵਿੱਚ ਗਲਤੀ ਨਾਲ ਕਿਸੇ ਨੂੰ ਦੱਸ ਦਿੰਦੇ ਹਾਂ ਤੇ ਆਪਣਾ ਖਾਤਾ ਜਿਹੜਾ ਸਾਫ਼ ਹੋ ਜਾਂਦਾ। ਸੋ ਆਪਾਂ ਇਹਨਾਂ ਗੱਲਾਂ ਦਾ ਵੀ ਨਾਲ ਦੀ ਨਾਲ ਖਿਆਲ ਰੱਖਣਾ। ਤੇ ਮੇਰੀ ਬੇਨਤੀ ਹੈ ਵੀ ਜਿਹੜੇ ਭਗਵੰਤ ਸੱਜਣ ਹਜੇ ਵੀ ਬਾਹਰ ਨੇ, ਕਿਰਪਾ ਕਰਕੇ ਉਹ ਅੰਦਰ
ਬਟ ਬੜੇ ਲੰਬੇ ਸਮੇਂ ਤੋਂ ਇਸ ਪਾਸੇ ਵੱਲ ਧਿਆਨ ਨਹੀਂ ਸੀ ਦਿੱਤਾ ਗਿਆ।
ਸੋ ਇਹ ਚੀਜ਼ ਜਿਹੜੀ ਹੈਗੀ ਆ, ਜਦੋਂ ਤੋਂ ਮੇਰੇ ਤੇ ਧਿਆਨ ਦੇ ਵਿੱਚ ਆਈ ਆ ਕਿ ਪੰਜਾਬ ਦੇ ਜਿਹੜੇ ਬੇਜ਼ਮੀਨੇ ਲੋਕ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਕੋਆਪਰੇਟਿਵ ਵਿਭਾਗ ਵੱਲੋਂ ਤੇ ਪੰਜਾਬ ਕੋਆਪਰੇਟਿਵ ਬੈਂਕ ਵੱਲੋਂ ਜਿਹੜਾ ਹੈਗਾ ਕਰਜ਼ਾ ਮੁਹੱਈਆ ਕਰਵਾਇਆ ਜਾ ਸਕਦਾ ਹੈ, ਤਾਂ ਉਹ ਅਸੀਂ ਇੱਕ ਮੁਹਿੰਮ ਦੇ ਤੌਰ ਤੇ ਉਹਨੂੰ ਆਪਣੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਕਿ ਕਿਸਾਨਾਂ ਦੇ ਨਾਲ ਨਾਲ ਜਿਹੜੇ ਗੈਰ ਕਿਸਾਨੀ ਲੋਕ ਨੇ, ਜਿਹੜੇ ਬਾਕੀ ਦਸਤਕਾਰ ਨੇ, ਕਿੱਤਾਕਾਰ ਲੋਕ ਨੇ, ਪਿੰਡਾਂ 'ਚ ਰਹਿੰਦੇ ਨੇ, ਉਹਨਾਂ ਨੂੰ ਵੀ ਇਸ ਕਰਜ਼ੇ ਰਾਹੀਂ ਆਪਣਾ ਜੀਵਨ ਜਿਹੜਾ ਹੈਗਾ ਉੱਚਾ ਚੱਕਣ ਦੇ ਵਿੱਚ ਸਹਾਈ ਹੋ ਸਕੇ। ਸੋ ਪੰਜਾਬ ਸਰਕਾਰ ਦੀਆਂ ਜਿਹੜੀਆਂ ਵੱਖ-ਵੱਖ ਸਕੀਮਾਂ ਨੇ, ਜਿੱਦਾਂ ਅੱਜ ਅਸੀਂ ਇੱਥੇ ਹਰਿਓਂ ਕਲਾਂ ਦੇ ਵਿੱਚ ਜਿਹੜਾ ਹੈਗਾ ਕੈਂਪ ਲਗਾਇਆ ਗਿਆ, ਉਹਦੇ ਵਿੱਚ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਐਕਸਪਰਟ ਵੀ ਆਏ ਨੇ, Punjab State Schedule Caste Land Development ਦੇ ਜਿਹੜੇ ਇੱਥੇ ਸੀਨੀਅਰ ਮੈਨੇਜਰ ਨੇ, ਉਹ ਸਾਡੇ ਵਿਚਕਾਰ ਆਏ ਨੇ, ਤੇ ਇਸੇ ਤਰ੍ਹਾਂ ਵੱਖ-ਵੱਖ ਡਿਪਾਰਟਮੈਂਟਸ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈਗੀ ਆ ਕਿ ਇਸ ਤਰ੍ਹਾਂ ਦੇ ਜਿਹੜੇ ਗਾਹਕ ਮਿਲਣੀ ਜਿਹੜੇ ਪ੍ਰੋਗਰਾਮ ਨੇ, ਇਹਨਾਂ ਦੇ ਰਾਹੀਂ ਆਮ ਜਨਤਾ ਨੂੰ ਜਾਗਰੂਕ ਕੀਤਾ ਜਾਵੇ, ਤਾਂ ਕਿ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਨੂੰ ਘਰ ਘਰ ਲਿਜਾਇਆ ਜਾ ਸਕੇ ਤੇ ਲੋਕ ਵੱਧ ਤੋਂ ਵੱਧ ਇਸ ਦਾ ਫਾਇਦਾ ਉਠਾ ਸਕਣ।